ਉਹੀ ਮਾਤਾ ਆ ਜੀ ਜਿਹੜੀ ਥੋੜਾ ਚਿਰ ਪਹਿਲਾਂ ਸਾਡੇ ਗਲ ਪੈਣ ਡਈ ਸੀਗੀ ਭਈ ਮੈਂ ਤੁਹਾਡੇ ਤੋਂ ਤਾਂ ਰਾਸ਼ਨ ਮੰਗਦੀ ਨਹੀਂ। ਠੀਕ ਹੈ ਜੀ। ਤੇ ਆਹ ਦੇਖੋ ਮਾਤਾ, ਆਹ ਦੇਖਿਓ ਜੀ, ਉਹ ਹਰੇ ਸੂਟ 'ਚ ਮਾਤਾ ਸਾਡੇ ਗਲ ਪੈਂਦੀ ਸੀ, ਕਹਿੰਦੀ ਵੀ ਮੈਂ ਤਾਂ ਤੁਹਾਨੂੰ ਕਿਹਾ ਹੀ ਕੁਛ ਨਹੀਂ, ਮੈਂ ਕਿਹੜਾ ਰਾਸ਼ਨ ਲੈਣ ਆਈ ਹਾਂ। ਆਹ ਦੇਖੋ, ਪਛਾਣਿਓ, ਆਹ ਦੇ ਮਾਤਾ। ਫੇਰ ਇਹੋ ਜਿਹਿਆਂ ਦਾ ਹੁਣ ਕੀ ਬੰਦਾ ਹੱਲ ਕਰੇ, ਦੱਸੋ।
ਮੈਂ ਉਹਨੂੰ ਆਖਿਆ ਵੀ ਆਲੇ ਸਵੇਰ ਵਾਲੇ, ਮੈਂ ਤੈਨੂੰ ਦੱਸਿਆ ਨਹੀਂ, ਭੈਣ ਤੇ ਚੱਲੀ ਮੈਂ।
ਮੇਰੀ ਗੱਲ ਸੁਣੋ ਮਾਤਾ, ਸਵੇਰੇ ਤੁਸੀਂ ਸਾਨੂੰ ਟੱਕਰੇ ਰਮਦਾਸ।
ਆ ਤੇ ਕੀ ਗੱਲ ਹੋਈ?
ਨਹੀਂ, ਨਹੀਂ, ਸੁਣ ਤਾਂ ਲਓ।
ਮੇਰੀ ਵੀਡੀਓ ਬਣਾਉਂਦਾ ਦਾਦੇ ਦੀ ਰੜੀ, ਨਾ ਮੈਂ ਸੌਦਾ ਮੰਗਾ, ਨਾ ਕੋਈ ਕੁੱਤੇ ਜਮਾਨੇ ਦੇ, ਜੱਲੇ ਜਮਾਨੇ ਦੇ, ਸਾਡੇ ਦਾ ਵੀਡੀਓ।
ਇਹ ਮਾਤਾ ਸਾਨੂੰ ਪਹਿਲਾਂ ਰਮਦਾਸ ਟੱਕਰੀ ਜੋ, ਫੇਰ ਟੱਕਰੀ ਸਾਨੂੰ ਘੋਨੇਵਾਲ ਟੱਕਰੀ ਆ।
ਵੀ ਮਾਤਾ ਸਾਨੂੰ ਪਹਿਲਾਂ ਕਹਿੰਦੀ ਆ ਵੀ ਸਾਨੂੰ ਸਮਾਨ, ਸਾਡੇ ਨਾਲ ਦਿਆਂ ਨੂੰ ਵੀ ਸਮਾਨ ਦੇ ਦਿਓ, ਜਿਹੜੇ ਸਾਨੂੰ ਦੇਖ ਲੈਂਦੀ ਆ ਫੇਰ ਕਹਿੰਦੀ ਅਸੀਂ ਤਾਂ ਰਾਸ਼ਨ ਕਿਹਾ ਹੀ ਨਹੀਂ। ਤਿੰਨ ਚਾਂਸ ਹੋ ਗਏ, ਇਸ ਤੋਂ ਪਹਿਲਾਂ ਮਾਤਾ ਨੂੰ ਅਸੀਂ ਖੁਦ ਆਪਣੇ ਹੱਥੀਂ ਰਾਸ਼ਨ ਦੇ ਕੇ ਗਏ ਇਹਨੂੰ।
ਮੈਨੂੰ ਕਹਿੰਦੀ ਗੰਦ ਵੀ ਬੋਲਣਾ ਆਉਂਦਾ ਆ।
ਹੈਂ?
ਕਹਿੰਦੀ ਗੰਦ ਵੀ ਬੋਲਣਾ ਆਉਂਦਾ ਮੈਨੂੰ।
ਤੇ ਆਹ ਹਾਲ ਆ ਲੋਕਾਂ ਦੇ, ਆਹ ਹਾਲ ਦੇਖ ਲਓ। ਫੇਰ ਜਿੱਲੇ ਅਸੀਂ ਵੀਡੀਓ ਪਾਉਂਦੇ ਆ ਤੇ ਫੇਰ ਵਿਦਵਾਨ ਜਿਹੜੇ ਹੈਗੇ ਬਣਦੇ ਆ, ਉਹ ਸਾਨੂੰ ਵੀਡੀਓ ਦੇ ਵਿੱਚ ਕਮੈਂਟਾਂ 'ਚ ਮਾੜਾ ਬੋਲਦੇ ਆ ਵੀ ਤੁਸੀਂ ਲੋਕਾਂ ਦੀ ਬੇਇੱਜ਼ਤੀ ਕਰਦੇ ਆ, ਗਰੀਬਾਂ ਦੀ ਬੇਇੱਜ਼ਤੀ ਕਰਦੇ ਆ।
ਪੁੱਛੋ ਇਹਨੂੰ।
ਇਹ ਗਰੀਬ ਆ, ਇਹ ਦੱਸੋ।
ਆ ਭੈਣ ਨੂੰ ਪੁੱਛੋ, ਗਾਲ ਕੱਢ ਕੇ ਗਈ ਆ ਨਾ। ਆ ਪੁੱਛ ਲਓ ਭੈਣ।
ਗਲਤ ਬੋਲੇ ਜਾ।
ਕੱਢ ਕੇ ਗਈ ਆ।
ਗਲਤ ਬੋਲੀ ਜਾ। 15 ਤੋਂ 20 ਦਿਨ ਹੋ ਗਏ ਇੱਥੇ ਆਉਂਦਿਆਂ ਨੂੰ, ਅਸੀਂ ਉਹੀ ਚਿਹਰੇ ਵਾਰ-ਵਾਰ ਦੇਖਦੇ ਆ ਸਾਨੂੰ ਜਿਹੜੇ ਕਹਿੰਦੇ ਨੇ ਵੀ ਕੱਖ ਨਹੀਂ ਮਿਲਿਆ ਜੋ ਸਾਨੂੰ। ਇਹ ਮਾਤਾ, ਇਹ ਹਰ ਵਾਰ ਸਾਨੂੰ ਇੱਥੇ ਟੱਕਰਦੀ ਆ, ਹਰ ਵਾਰੀ ਕਹਿੰਦੀ ਆ ਵੀ ਸਾਨੂੰ ਕੱਖ ਨਹੀਂ ਮਿਲਿਆ। ਇਹ ਤੋਂ ਪਹਿਲਾਂ ਅਸੀਂ ਦਿੱਤੇ ਨੇ, ਚਲੋ ਚੀਜ਼ਾਂ ਵੰਡਣ ਆਏ ਆ, ਅਸੀਂ ਵੰਡਾਂਗੇ, ਪਰ ਕਿਸੇ ਲੋੜਵੰਦ ਨੂੰ ਦਵਾਂਗੇ। ਐਵੇਂ ਹੁਣ ਅਸੀਂ ਹਰੇਕ ਨੂੰ ਦੇਈ ਜਾਈਏ, ਬਾਰ-ਬਾਰ ਇਹ ਇੱਕੋ ਹੀ ਗੱਲ ਕਰਦੇ ਰਹਿੰਦੇ ਵੀ ਸਾਨੂੰ ਦਿੱਤਾ ਕੱਖ ਨਹੀਂ ਜੋ, ਦਿੱਤਾ ਕੱਖ ਨਹੀਂ ਜੋ, ਪਰ ਲੈ ਕੇ ਵੀ ਚੀਜ਼ਾਂ ਤੁਸੀਂ ਇਹ ਗੱਲ ਕਹੋਗੇ ਤੇ ਅਸੀਂ ਤੁਹਾਨੂੰ ਕੀ ਕਹੀਏ?